ਸਾਡੇ ਦਰਮਿਆਨ ਸਾਡੇ ਸਪੈਸ਼ਲ ਗੈਸਟ।
ਰੋਟੇਸ਼ਨ ਫਾਊਲ ਹੋ ਗਿਆ ਨੰਗਲ ਕੂਹਰਾ ਦਾ, ਪੁਆਇੰਟ ਗਿਆ ਗੁੱਜਰ ਕਲੱਬ ਦੇ ਖਾਤੇ।
ਨਵਾਂ ਨੰਗਲ ਤੋਂ ਸਾਡੀ ਸੋਸ਼ਲ ਵੈਲਫੇਅਰ ਕਮੇਟੀ, ਜਿਹੜਾ ਕਿ ਇਹ ਅੱਠਵਾਂ ਟੂਰਨਾਮੈਂਟ ਕਰਵਾ ਰਹੀ ਹੈ, ਇਹਦੇ ਮੇਨ ਪ੍ਰਬੰਧਕ ਪ੍ਰਦੀਪ ਜੀ, ਕੁੱਬੀ ਜੀ, ਧੀਮਾਨ ਜੀ ਤੇ ਪਵਨ ਸ਼ਰਮਾ ਜੀ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਗੁਰੂ ਜੀ, ਸਾਡੇ ਡਰਾਇੰਗ ਮਾਸਟਰ ਜਦੋਂ ਮੈਂ ਮੱਸਿਆਲ ਪੜ੍ਹਦਾ ਸੀ, ਮਹਿੰਦਰਪਾਲ ਜੀ, ਜਿਹੜੇ ਮੇਰੇ ਵੱਡੇ ਭਰਾ ਵੀ, ਇੱਕ ਪਿਓ ਦੀ ਤਰ੍ਹਾਂ ਵੀ ਹੈ, ਗਲੇਰੀਆ ਜੀ, ਜਿਹੜੇ ਮੇਰੇ ਕਿ ਉਹ ਵੀ ਟੀਚਰ ਹੈ, ਤੇ ਸੁਰਿੰਦਰ ਜੀ ਤੇ ਹੋਰ ਸਾਰੇ ਹੀ ਪਤਵੰਤੇ ਸੱਜਣ। ਅੱਜ ਮੇਰੇ ਗੁਰੂ ਜੀ ਮਾਸਟਰ ਮਹਿੰਦਰਪਾਲ ਜੀ ਦੀ ਬਦੌਲਤ ਮੈਨੂੰ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ। ਪਹਿਲੇ ਵੀ ਕਈ ਵਾਰੀ ਹੋਇਆ ਵੀ ਇਹ ਟੂਰਨਾਮੈਂਟ ਤੇ ਜਾ ਕੇ ਆਵਾਂ, ਕੁਦਰਤੀ ਇਸ ਤਰ੍ਹਾਂ ਦੇ ਰੁਝੇਵੇਂ ਹੁੰਦੇ ਸੀ ਕਿ ਮੈਂ ਪਹੁੰਚ ਨਹੀਂ ਸਕਿਆ। ਸੋ ਇਹਨਾਂ ਨੇ ਮੈਨੂੰ ਹੁਕਮ ਕੀਤਾ ਤੇ ਅੱਜ ਮੈਂ ਤੁਹਾਡੇ ਰੂਬਰੂ ਹੋਇਆ। ਜਿਹੜੀ ਚੀਜ਼ ਮੈਂ ਸੋਚਦਾ ਵੀ ਮੈਂ ਕਰਾਂ, ਉਹ ਜਿਹੜਾ ਸਾਡੀ ਇਹ ਵੈਲਫੇਅਰ ਸੋਸ਼ਲ ਕਲੱਬ ਹੈ, ਕਮੇਟੀ ਹੈ, ਇਹ ਕਰ ਰਹੀ ਹੈ। ਮੇਰਾ ਇਹੀ ਹੈ ਕਿ ਮੈਂ ਇਲਾਕੇ ਦੇ ਵਿੱਚ ਅਸੀਂ ਜਿਹੜਾ ਨੌਜਵਾਨ ਪੀੜ੍ਹੀ ਹੈ, ਬੱਚੇ ਹੈ, ਉਹਨਾਂ ਨੂੰ ਸਪੋਰਟਸ ਦੇ ਨਾਲ ਜੋੜ ਸਕੀਏ, ਤਾਂ ਕਿ ਜੋ ਕਿ ਨਸ਼ਿਆਂ ਦਾ ਅੱਜ ਕੱਲ੍ਹ ਇਹ ਇਕੱਲਾ ਪੰਜਾਬ ਹੀ ਨਹੀਂ, ਸਾਰੇ ਕਿਤੇ ਨਸ਼ੇ ਬੜੇ ਸੌਖੇ ਅਵੇਲੇਬਲ ਹੋ ਰਹੇ ਹੈ ਤੇ ਬੱਚੇ ਜਿਹੜੇ ਨਸ਼ਿਆਂ ਦੇ ਘਾਣ ਵਿੱਚ ਫਸਦੇ ਜਾ ਰਹੇ ਹਨ। ਸੋ ਮੇਰਾ ਵੀ ਇਹੀ ਮਕਸਦ ਹੈ ਕਿ ਅਸੀਂ ਪਿੰਡ ਪਿੰਡ ਗਰਾਊਂਡ, ਸਕੂਲ ਦੇ ਵਿੱਚ ਜਾ ਕੇ ਬੱਚਿਆਂ ਨੂੰ ਪ੍ਰੇਰਿਤ ਕਰੀਏ ਤੇ ਗੇਮਾਂ ਨਾਲ ਜੋੜੀਏ, ਕਿਉਂਕਿ ਜਿਹੜੇ ਪਿੰਡ ਤੋਂ ਮੈਂ ਉੱਠਿਆ, ਉਹਦੇ ਨਾਲੋਂ ਤਾਂ ਅੱਜ ਜਿੱਥੇ ਅਸੀਂ ਨੰਗਲ ਵਿੱਚ ਬੈਠੇ ਆ, ਇੱਥੇ ਬਹੁਤ ਹੀ ਸਹੂਲਤਾਂ ਹਨ। ਸਾਡੇ ਕੋਈ ਸਹੂਲਤ ਵੀ ਨਹੀਂ ਸੀ, ਗਰਾਊਂਡ ਨਹੀਂ ਸੀ ਏਡੇ ਵਧੀਆ। ਜੇ ਮੈਂ ਉੱਥੋਂ ਉੱਠ ਕੇ ਇੱਥੇ ਤੱਕ ਪਹੁੰਚ ਸਕਦਾ, ਅੱਜ ਬੱਚਿਆਂ ਨੂੰ ਸਹੂਲਤ ਵੀ ਬਹੁਤ ਹੈ, ਉਹ ਤਾਂ ਮੇਰੇ ਤੋਂ ਵੀ ਬੜੇ ਅੱਗੇ ਜਾ ਸਕਦੇ ਹੈ। ਜੇ ਇੱਕ ਪਿੰਡ 'ਚੋਂ ਦੋ ਬੱਚੇ ਵੀ ਜਾਣ, ਉਹਨੂੰ ਦੇਖੋ ਦੇਖੀ ਹੋਰ ਬੱਚੇ ਸਪੋਰਟਸ ਦੇ ਵੱਲ ਵਧਣ। ਸਟੱਡੀ ਵੀ ਬਹੁਤ ਜ਼ਰੂਰੀ ਹੈ, ਨਾਲ ਪੜ੍ਹਾਈ ਵੀ ਬਹੁਤ ਜ਼ਰੂਰੀ ਹੈ, ਪਰ ਜੇ ਬੱਚੇ ਸਪੋਰਟਸ ਦੇ ਨਾਲ ਜੁੜਨ, ਖੇਡਾਂ ਵੱਲ ਜੁੜਨ, ਤਾਂ ਉਹ ਨਸ਼ਿਆਂ ਤੋਂ ਬਚ ਸਕਦੇ ਹੈ। ਸੋ ਜੋ ਇਹ ਕਲੱਬ ਕਰ ਰਿਹਾ ਹੈ, ਮੈਂ ਇਹਨਾਂ ਦਾ ਬਹੁਤ ਰਿਣੀ ਹੈ ਤੇ ਮੈਂ ਵੀ ਇਹਨਾਂ ਨਾਲ ਜੁੜੂੰਗਾ। ਇਸ ਤਰ੍ਹਾਂ ਅਸੀਂ ਹੋਰ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਟੂਰਨਾਮੈਂਟ ਕਰਾਈਏ। ਸਾਡੇ ਜਿਹੜੇ ਟੀਚਰ ਸਾਹਿਬਾਨ ਹੈ, ਇਹਨਾਂ ਤੋਂ ਸੇਧ ਲੈ ਕੇ ਅਸੀਂ ਆਪਣੇ ਇਲਾਕੇ ਵਿੱਚ ਹਰ ਪਿੰਡ ਦੇ ਵਿੱਚ ਜਿਹੜਾ ਖੇਡ ਹੈ, ਇਹਨੂੰ ਅਸੀਂ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਹੈ ਘਰ ਘਰ, ਜਿਹੜਾ ਕਿ ਹਰ ਬੱਚਾ ਚਾਹੇ ਵੀ ਮੈਂ ਵੀ ਗੇਮ ਕਰਨੀ ਹੈ, ਹਰ ਘਰ ਦੇ ਵਿੱਚ ਆਪਾਂ ਗੇਮ ਨੂੰ ਵਾੜੀਏ, ਤਾਂ ਕਿ ਜਿਹੜੇ ਸਾਡੇ ਬੱਚੇ ਹੈ ਉਹ ਗੇਮਾਂ ਵੱਲ ਜੁੜ ਸਕਣ ਅਤੇ ਨਸ਼ਿਆਂ ਤੋਂ ਵੀ ਬਚਣ। ਤੇ ਜਿਹੜਾ ਇੱਕ ਪਲੇਅਰ ਹੁੰਦਾ ਹੈ, ਉਹਦਾ ਸਭ ਤੋਂ ਵੱਡਾ ਇਹ ਹੁੰਦਾ ਹੈ, ਜੇ ਕਿ ਉਹ ਪਲੇਅਰ ਨੂੰ ਮੰਨ ਲਓ ਕੋਈ ਬਹੁਤ ਤਕੜਾ ਪਲੇਅਰ ਨਹੀਂ ਬਣ ਸਕਿਆ, ਉਹਦੇ ਵਿੱਚ ਇੱਕ ਡਿਸਿਪਲਨ ਜ਼ਰੂਰ ਹੁੰਦਾ ਹੈ। ਜਿਹਦੇ ਵਿੱਚ ਡਿਸਿਪਲਨ ਹੈ, ਉਹ ਆਪਣੇ ਮਾਂ ਪਿਓ ਦੀ, ਆਪਣੇ ਵੱਡਿਆਂ ਦੀ, ਆਪਣੇ ਕਿਸੇ ਵੀ ਕੋਈ ਵੀ ਜੋ ਵੀ ਉਹਦੇ ਲਈ ਵੱਡਾ ਹੁੰਦਾ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਰਿਸ਼ਤਾ ਹੁੰਦਾ ਹੈ, ਉਹਦੀ ਉਹਨੂੰ ਕਦਰ ਹੁੰਦੀ ਹੈ, ਉਹ ਡਿਸਿਪਲਨ ਦੇ ਵਿੱਚ ਰਹਿੰਦਾ ਹੈ ਤੇ ਉਹ ਇੱਕ ਚੰਗਾ ਇਨਸਾਨ ਤਾਂ ਜ਼ਰੂਰ ਬਣਦਾ ਹੈ। ਸੋ ਮੈਂ ਇਹੀ ਕਹੂੰਗਾ ਕਿ ਅਸੀਂ ਹਰ ਪਿੰਡ ਦੇ ਵਿੱਚ ਇਹੀ ਕਲਚਰ ਲੈ ਕੇ ਆਈਏ, ਤਾਂ ਕਿ ਅਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾ ਕੇ ਖੇਡਾਂ ਵੱਲ ਜੋੜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।